ਸਤਿ ਸ਼੍ਰੀ ਅਕਾਲ ਦੋਸਤੋ, ਦਾਸ Neena Dharoli, ਕਬੱਡੀ ਪਲੇਅਰ। ਮੈਂ ਕਬੱਡੀ ਬਾਰੇ ਜਿਹੜਾ ਰੌਲਾ ਪਿਆ ਹੋਇਆ ਸੋਸ਼ਲ ਮੀਡੀਆ ਤੇ 2-4 ਦਿਨਾਂ ਦਾ, ਮੈਂ ਇਹਦੇ ਬਾਰੇ ਗੱਲਬਾਤ ਕਰਨੀ ਚਾਹੂੰਗਾ। ਕੋਈ ਫਾਲਤੂ ਦੂਸ਼ਣਬਾਜ਼ੀ ਨਹੀਂ ਕਰਨੀ, ਪਰ ਮੈਂ ਕੰਮ ਦੀ ਗੱਲ ਕਰਨੀ ਹੈ, ਜ਼ਰੂਰ ਸੁਣਿਓ। ਕਬੱਡੀ ਦੇ ਵਿੱਚ ਤਿੰਨ ਚਾਰ ਭੈੜਾਂ ਜੀ, ਡੋਪਿੰਗ ਦੀ ਆ, ਡਰੱਗ ਜਿਹਨੂੰ ਸਾਰੇ ਕਹਿੰਦੇ ਡਰੱਗ ਹੈ ਕਬੱਡੀ ਦੇ ਵਿੱਚ, ਗੈਂਗਸਟਰਵਾਦ ਆ ਤੇ ਕਬੱਡੀ ਦੇ ਵਿੱਚ ਆਰਗੇਨਾਈਜੇਸ਼ਨ ਦੀ ਕਮੀ ਆ। ਇਹ ਤਿੰਨ ਚੀਜ਼ਾਂ ਕਰਕੇ ਕਬੱਡੀ ਹੈ ਜਿਹੜੀ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਹੈ। ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ, ਉਹ ਵੀ ਮੈਂ ਤੁਹਾਨੂੰ ਦੱਸਦਾ। ਸਾਡੇ ਕੋਲ ਆਲਰੇਡੀ ਇਹ ਚੀਜ਼ ਦਾ ਬਲੂਪ੍ਰਿੰਟ ਪਿਆ, ਅਸੀਂ ਵਰਤ ਕੇ ਦੇਖ ਚੁੱਕੇ ਹਾਂ ਔਰ ਉਹ ਕਾਮਯਾਬ ਵੀ ਹੋਇਆ ਸੀ, ਬੰਦ ਹੋ ਗਿਆ, ਉਹਦੇ ਵੀ ਕਾਰਨ ਹੈਗੇ ਕੁਛ, ਚਲੋ ਆਪਾਂ ਉਹ ਵੀ ਸ਼ੇਅਰ ਕਰਦੇ ਹਾਂ ਅੱਜ। ਸਭ ਤੋਂ ਪਹਿਲੀ ਗੱਲ ਆਪਾਂ ਕਰਦੇ ਹਾਂ ਡਰੱਗ ਦੀ। ਕਬੱਡੀ ਦੇ ਵਿੱਚ ਡਰੱਗ ਹੈ ਜੀ, ਕਬੱਡੀ ਦੇ ਪਲੇਅਰ ਟੀਕੇ ਲਾਉਂਦੇ, ਇਹ ਕਰਦੇ, ਉਹ ਕਰਦੇ ਆ। ਮੈਂ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਬੈਠੇ ਆ, ਵਾ ਬੋਲ ਰਹੇ, ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗਾ, ਹੈਗੀ ਹੈ ਕਬੱਡੀ ਡਰੱਗ। ਦੁਨੀਆ ਦੀ ਹਰ ਇੱਕ ਗੇਮ ਦੇ ਵਿੱਚ ਡਰੱਗ ਹੈ, ਡੋਪਿੰਗ ਜਿਹਨੂੰ ਤੁਸੀਂ ਕਹਿ ਦਿੰਦੇ ਹੋ। ਔਰ ਡੋਪਿੰਗ ਇਕੱਲੀ ਟੀਕੇ ਜਾਂ ਗੋਲੀਆਂ ਦੀ ਨਹੀਂ, ਡੋਪਿੰਗ ਦਾ ਜਿਹੜਾ ਦਾਇਰਾ ਉਹ ਬਹੁਤ ਵੱਡਾ, ਆਮ ਬੰਦੇ ਦੀ ਸਮਝ ਤੋਂ ਬਾਹਰ ਹੈ, ਕਬੱਡੀ ਦੇ ਪਲੇਅਰਾਂ ਦੀ ਸਮਝ ਤੋਂ ਵੀ ਬਾਹਰ ਹੈ ਡੋਪਿੰਗ ਦਾ ਦਾਇਰਾ। ਦੇਸੀ ਦਵਾਈਆਂ ਵੀ ਡੋਪਿੰਗ ਦੇ ਵਿੱਚ ਆਉਂਦੀਆਂ ਜੀ, ਬਾਈ ਦਾ ਵੇ, ਆਪਾਂ ਜਿਹਨੂੰ ਨੈਚੁਰਲ ਚੀਜ਼ਾਂ ਕਹਿ ਦਿੰਦੇ ਆ, ਉਹ ਵੀ ਡੋਪ ਦੇ ਵਿੱਚ ਆਉਂਦੀਆਂ। ਡੋਪ ਦਾ ਦਾਇਰਾ ਬਹੁਤ ਵੱਡਾ, ਦੁਨੀਆ ਦੀ ਹਰ ਇੱਕ ਗੇਮ ਦੇ ਵਿੱਚ ਡੋਪਿੰਗ ਹੁੰਦੀ ਹੈ। ਤੁਸੀਂ ਗੇਮ ਦਾ ਨਾਂ ਦੱਸੋ, ਮੈਂ ਤੁਹਾਨੂੰ ਉਹਦੇ 'ਚ ਵਰਤੀ ਜਾਣ ਵਾਲੀ ਡਰੱਗ ਜਾਂ ਡੋਪ ਦੱਸੂਗਾ। ਨਿਸ਼ਾਨੇਬਾਜ਼ੀ ਆ, ਓਲੰਪਿਕ ਦੇ ਵਿੱਚ ਜਿੰਨੀਆਂ ਵੀ ਮੀਟਸ ਹੁੰਦੀਆਂ, ਓਲੰਪਿਕ ਦੇ ਜਿੰਨੀਆਂ ਵੀ ਗੇਮਾਂ, ਸਾਰੀਆਂ ਦੇ ਵਿੱਚ ਡਰੱਗ ਹੁੰਦੀ ਹੈ, ਡੋਪਿੰਗ ਹੁੰਦੀ ਹੈ। ਨਿਸ਼ਾਨੇਬਾਜ਼ੀ ਦੇ ਵਿੱਚ ਕਦੇ ਜ਼ੋਰ ਨਹੀਂ ਲੱਗਦਾ, ਵਾਸਤਾ ਨਹੀਂ ਲੱਗਦਾ, ਉਹਦੇ ਵਿੱਚ ਵੀ ਡੋਪਿੰਗ ਹੁੰਦੀ ਹੈ। ਐਨੀਵੇ, ਕਬੱਡੀ 'ਚ ਕਿਉਂ ਇੰਨੀ ਬਦਨਾਮ ਹੈ ਡੋਪਿੰਗ? ਕਿਉਂਕਿ ਕਬੱਡੀ ਦੇ ਪਲੇਅਰਾਂ 'ਚ ਅਨਪੜ੍ਹਤਾ, ਲੈਕ ਆਫ ਨੌਲੇਜ ਹੈ, ਲੈਕ ਆਫ ਨੌਲੇਜ ਹੈ, ਸਮਝ ਨਹੀਂ, ਐਕਸਪਲੋਇਟ ਹੁੰਦੇ ਆ ਜਿਹੜੇ ਆ ਅਖੌਤੀ ਇੱਥੇ ਬੈਠੇ ਆ ਮੈਡੀਕਲਾਂ ਵਾਲੇ ਟ੍ਰੇਨਰ, ਬੜੇ ਲੋਕ ਕਰੋੜਾਂ ਰੁਪਏ ਦੀ ਕਮਾਈ ਕਰਕੇ ਕਬੱਡੀ ਦੇ ਪਲੇਅਰਾਂ ਚੋਂ ਉਹਨਾਂ ਨੂੰ ਘਟੀਆ ਦਰਜੇ ਦੀਆਂ ਦਵਾਈਆਂ, ਸਪਲੀਮੈਂਟਸ ਵੇਚ-ਵੇਚ ਕੇ, ਤੇ ਪਲੇਅਰ ਅੱਖਾਂ ਮੀਚ ਕੇ ਗਧਿਆਂ ਵਾਂਗੂ ਖਾਈ ਜਾਂਦੇ ਜਿਹੜੀ ਚੀਜ਼ ਉਹਨਾਂ ਨੂੰ ਮਿਲਦੀ। ਕਿਉਂ? ਕਿਉਂਕਿ ਗਰੀਬ ਘਰਾਂ ਤੋਂ ਆ ਸਾਰੇ, ਵਿਚਾਰਿਆਂ ਨੇ ਤਰੱਕੀ ਕਰਨੀ ਹੈ, ਕਿਵੇਂ ਨਾ ਕਿਵੇਂ ਤਕੜੇ ਹੋਈਏ। ਕਿਸੇ ਟਾਈਮ ਮੈਂ ਵੀ ਉਹਨਾਂ ਚੋਂ ਇੱਕ ਸੀਗਾ, ਤੇ ਵੀ ਸਾਡੀ ਜ਼ਿੰਦਗੀ ਵਧੀਆ ਹੋਵੇ, ਹਰ ਇੱਕ ਬੰਦਾ ਆਪਣੀ ਤਰੱਕੀ ਲਈ ਇਹ ਚੀਜ਼ਾਂ ਕਰਦਾ। ਚਲੋ, ਇਹ ਹੈ ਜੀ ਕਬੱਡੀ 'ਚ ਇੰਨਾ ਕੁ ਕਬੱਡੀ 'ਚ ਡਰੱਗ ਦਾ। ਔਰ ਇਹ ਡਰੱਗ ਹੈ ਜਿਹੜੀ ਇੱਕ ਦਿਨ ਵਿੱਚ ਠੀਕ ਹੋ ਸਕਦੀ ਹੈ, ਇੱਕ ਸੀਜ਼ਨ ਦੇ ਵਿੱਚ ਮੈਂ ਕਬੱਡੀ 'ਚੋਂ ਡਰੱਗ ਦੂਰ ਕਰ ਸਕਦਾ। ਔਰ ਇਹ ਪ੍ਰਮੋਟਰ ਆਲਰੇਡੀ ਕਰ ਚੁੱਕੇ ਆ। ਜਿਹੜੀਆਂ ਅੱਜ ਫੈਡਰੇਸ਼ਨਾਂ ਇਕੱਠੀਆਂ ਹੋਈਆਂ ਨਾ, ਇਹਨਾਂ ਨੇ ਇਸੇ ਤਰ੍ਹਾਂ 2007 ਦੇ ਵਿੱਚ ਇਕੱਠੇ ਹੋ ਕੇ ਇੱਕ ਡਰੱਗ ਟੈਸਟ ਦਾ ਫੈਸਲਾ ਲਿਆ ਸੀ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਸੀ, ਬੜਾ ਵਧੀਆ, ਬੜੇ ਲੰਮੇ ਟਾਈਮ ਬਾਅਦ ਇਕੱਠੇ ਹੋਏ ਆ। ਚਲੋ, ਦੇਰ ਆਏ ਦਰੁਸਤ ਆਏ। ਜੇ ਹੁਣ ਆਏ ਆ ਤਾਂ ਫਿਰ ਹੁਣ ਕੋਈ ਕੰਮ ਦੀਆਂ ਗੱਲਾਂ ਕਰਿਓ ਨਾ, ਪਹਿਲਾਂ ਵਾਲੀਆਂ ਦੂਸ਼ਣਬਾਜ਼ੀਆਂ ਜਾਂ ਜਿੱਦ ਬਹਿਸਾਂ 'ਚ ਪੈ ਕੇ ਨਾ ਨੁਕਸਾਨ ਨਾ ਕਰਿਓ ਕਬੱਡੀ ਦਾ। ਇਹ ਸੀਗੀ ਜੀ ਡਰੱਗ ਦੀ ਗੱਲ। ਨੰਬਰ 2, ਹੁਣ ਆਪਾਂ ਕਰਦੇ ਹਾਂ ਗੈਂਗਸਟਰਵਾਦ। ਗੈਂਗਸਟਰਵਾਦ ਵਾੜਿਆ ਕਿਹੜੇ ਕਾਰਨਾਂ ਕਰਕੇ ਆ ਜਾਂ ਕਿਹਨਾਂ ਨੇ ਲਿਆਂਦਾ, ਆਪਾਂ ਇਹਦੇ ਬਾਰੇ ਕੋਈ ਕਿਸੇ ਤੇ ਇਲਜ਼ਾਮ ਨਹੀਂ ਲਾਉਣਾ। ਗੈਂਗਸਟਰਵਾਦ ਕਬੱਡੀ ਚੋਂ ਦੂਰ ਹੋ ਜਾਊਗਾ ਸੇਮ ਤਰੀਕੇ ਨਾਲ ਜਿਵੇਂ ਕਿ ਡਰੱਗ ਦੂਰ ਹੋ ਗਈ। ਕਿਵੇਂ ਹੋਊਗਾ, ਮੈਂ ਤੁਹਾਨੂੰ ਉਹ ਦੱਸਦਾ। ਪ੍ਰਮੋਟਰਾਂ ਦੇ ਹੱਥ 'ਚ ਹੈ ਜੀ ਇਹ। ਪ੍ਰਮੋਟਰਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ। ਮੇਰੀ ਜਿੰਨੀ ਉਮਰ ਹੈ ਨਾ, ਉਦੋਂ ਦੇ ਬੰਦੇ ਕਬੱਡੀ ਕਰਵਾ ਰਹੇ ਆ।
1990-91 ਦੀ ਕਬੱਡੀ ਹੋ ਰਹੀ ਹੈ ਤੇ ਆਪਦੀ ਜੇਬ ਚੋਂ ਪੈਸਾ ਖਰਚ ਕੇ ਕਰਵਾ ਰਹੇ ਆ, ਬਹੁਤ ਵੱਡੀ ਗੱਲ ਹੈ। ਹਰ ਸਾਲ ਆਪਣੀ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਕਬੱਡੀ ਦੀ ਖਾਤਰ ਕੁਛ ਨਾ ਕੁਛ ਦੇਣਾ ਤੇ ਇੰਨਾ ਆਪਣੇ ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਕਬੱਡੀ ਦੇ ਵਿੱਚ ਖਰਚਣਾ, ਬਹੁਤ ਵੱਡੀਆਂ ਗੱਲਾਂ ਜੀ ਇਹ। ਅਸੀਂ ਅੱਜ ਜੋ ਵੀ ਹਾਂ ਕਬੱਡੀ ਦੇ ਕਰਕੇ ਹਾਂ। ਮੇਰੀ ਇੰਨੀ ਔਕਾਤ ਨਹੀਂ ਹੈ ਕਿ ਮੈਂ ਕਿਸੇ ਨੂੰ, ਉਹਨਾਂ ਬੰਦਿਆਂ ਨੂੰ ਜਿਹੜੇ ਪਿਛਲੇ ਮੇਰੀ ਉਮਰ ਜਿੰਨੀ ਟਾਈਮ ਤੋਂ ਕਬੱਡੀ ਕਰਵਾ ਰਹੇ, ਉਹਨਾਂ ਨੂੰ ਕੋਈ ਸਲਾਹ ਦੇਵਾਂ, ਪਰ ਮੈਨੂੰ ਕੁਝ ਹੁੰਦਾ ਦਿਸ ਨਹੀਂ ਰਿਹਾ ਕਬੱਡੀ 'ਚ। ਪਿਛਲੇ 10-15 ਸਾਲ ਤੋਂ ਕਬੱਡੀ ਦਿਨੋਂ ਦਿਨ ਨਿਘਾਰ ਵੱਲ ਜਾ ਰਹੀ ਹੈ। ਪੈਸਾ ਆ ਰਿਹਾ, ਖਰਚੇ ਵੱਧ ਰਹੇ ਆ, ਰੌਲਾ ਵੱਧ ਰਿਹਾ, ਗੈਂਗਸਟਰਵਾਦ ਵੱਧ ਰਿਹਾ, ਪਰ ਕਬੱਡੀ ਦਾ ਭਲਾ ਨਹੀਂ ਹੋ ਰਿਹਾ। ਕਬੱਡੀ ਦਾ ਭਲਾ ਕਿਵੇਂ ਹੋਣਾ, ਮੈਂ ਉਹ ਦੱਸਦਾ। ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਆਪਾਂ ਕਿਸੇ ਨੂੰ ਉਹ ਵੀ ਨਹੀਂ, ਸਲਾਹ ਵੀ ਨਹੀਂ ਦੇ ਸਕਦੇ। ਤੁਸੀਂ ਬਹੁਤ ਟਾਈਮ ਲਾਇਆ ਇਕੱਠੇ ਹੋਣ, 2007-8 ਤੋਂ ਬਾਅਦ ਤੁਸੀਂ ਹੁਣ ਇਕੱਠੇ ਹੋਏ ਆ। ਚਲੋ ਜੇ ਹੋਏ ਆ ਤੇ ਤੁਸੀਂ ਜਿਹੜੇ ਫੈਸਲੇ ਲੈਣੇ ਨਾ, ਮਿਹਰਬਾਨੀ ਕਰਕੇ ਉਹ ਫੈਸਲੇ ਉਹ ਲਿਓ ਜਿਹਨਾਂ ਨਾਲ ਕਬੱਡੀ ਦੀ ਭਲਾਈ ਹੋਵੇ। ਕਬੱਡੀ ਦੀ ਭਲਾਈ ਕਿਵੇਂ ਹੋਊਗੀ ਜੀ? ਤੁਹਾਨੂੰ ਇੱਕ ਕਬੱਡੀ ਹੈ ਜਿਹੜੀ, ਉਹ ਸਾਰੀ ਦੁਨੀਆ ਦੀ ਕਬੱਡੀ ਪਹਿਲਾਂ ਇੱਕ ਧਾਗੇ 'ਚ ਪਰੋਣੀ ਪਊਗੀ। ਆਰਗੇਨਾਈਜੇਸ਼ਨ ਬਣੀ ਹੋਈ ਹੈ, ਤੁਸੀਂ ਬਣਾ ਲਈ ਹੈ, ਤੁਸੀਂ ਫੈਸਲਾ ਲਿਆ ਕਬੱਡੀ ਬੰਦ ਕਰਨ ਦਾ, ਚਲੋ ਸੋਚ ਸਮਝ ਕੇ ਲਿਆ ਹੋਣਾ ਤੁਹਾਨੂੰ, ਤੁਸੀਂ ਸਾਡੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਤੁਹਾਨੂੰ, ਤੇ ਸ਼ਾਇਦ ਤੁਸੀਂ ਕੋਈ ਵਧੀਆ ਕਦਮ ਚੁੱਕਣੇ ਹੋਣ ਕਬੱਡੀ ਦੇ ਫਿਊਚਰ ਦੇ ਲਈ, ਤਾਂ ਹੀ ਤੁਸੀਂ ਇਹ ਕਬੱਡੀ ਬੰਦ ਕਰਨ ਦਾ ਫੈਸਲਾ ਲਿਆ। ਜੇ ਹੁਣ ਬੰਦ ਕੀਤੀ ਹੈ ਤਾਂ ਫਿਰ ਇਹਨੂੰ ਇੱਕ ਆਰਗੇਨਾਈਜ਼ ਤੇ ਯੋਜਨਾਬੱਧ ਤਰੀਕੇ ਨਾਲ ਚਲਾਇਓ, ਜਿਵੇਂ ਕਿ 2014 ਵਾਲੀ ਵੇ ਵਰਲਡ ਕਬੱਡੀ ਲੀਗ ਚੱਲੀ ਸੀ, ਉਹ ਜਿਹੜਾ ਸਿਸਟਮ ਸੀ, ਉਹ ਹੀ ਇੱਕ ਬਲੂਪ੍ਰਿੰਟ ਹੈ ਜਿਹੜਾ ਕਬੱਡੀ ਨੂੰ ਕਿਸੇ ਵਧੀਆ ਪਲੇਟਫਾਰਮ ਤੇ ਲਿਜਾ ਸਕਦਾ, ਕਬੱਡੀ ਨੂੰ ਇੱਕ ਰਿਸਪੈਕਟਡ ਗੇਮ ਬਣਾ ਸਕਦਾ। ਜਿਵੇਂ ਕਿ NBA, NFL, ਉਹਨਾਂ ਦੇ ਸੀਜ਼ਨ ਹੁੰਦੇ ਆ, ਇਸੇ ਤਰ੍ਹਾਂ ਕਬੱਡੀ ਦਾ ਸੀਜ਼ਨ ਹੋਵੇ। ਹੁਣ ਤੁਸੀਂ ਕੈਨੇਡਾ ਦੇ ਵਿੱਚ ਮੈਚ ਕਰਾਉਣੇ, ਅਮਰੀਕਾ 'ਚ ਮੈਚ ਕਰਾਉਣੇ, ਤੁਸੀਂ ਮਣਾਂ ਮੂੰਹ ਹੀ ਪੈਸਾ ਖਰਚਦੇ ਆ ਔਰ ਪਲੇਅਰ ਵੀ ਤੁਹਾਨੂੰ ਐਕਸਪਲੋਇਟ ਕਰਦੇ। ਜਦੋਂ ਪਲੇਅਰ ਦੇਖ ਲੈਂਦੇ ਆ ਕਿ ਬਾਈ ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ, ਉਧਰੋਂ ਉਧਰ, ਉਧਰੋਂ ਉਧਰ, ਫਿਰ ਗੈਂਗਸਟਰਾਂ ਦੇ ਫੋਨ ਜਾਂਦੇ ਆ, ਬੜਾ ਕੁਝ ਹੋਇਆ। ਇਹ ਸਾਰਾ ਕੁਝ ਇਸੇ ਕਰਕੇ ਹੋਇਆ ਕਿਉਂਕਿ ਪ੍ਰਮੋਟਰਾਂ ਦੀ ਆਪਸ ਵਿੱਚ ਬਣਦੀ ਨਹੀਂ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਆ। ਜਿਹੜਾ ਬੰਦਾ ਮਾੜਾ ਜਿਹਾ ਤਕੜਾ ਹੁੰਦਾ, ਦੂਜੇ ਬੰਦੇ ਦੀ ਲੱਤ ਹੇਠ ਦੀ ਨਹੀਂ ਲੰਘਦਾ, ਉਹਨੂੰ ਐਂ ਹੁੰਦਾ ਵੀ ਸਾਰੇ ਮੇਰੀ ਗੱਲ ਮੰਨਣ। ਜਾਂ ਜੇ ਕੋਈ ਚੰਗਾ ਕੰਮ ਕਰਨ ਜਾ ਰਿਹਾ, ਦੂਜੇ ਉਹਦੀਆਂ ਲੱਤਾਂ ਖਿੱਚਦੇ ਆ। ਕਿਉਂ? ਕਿਉਂਕਿ ਕਿਸੇ ਨੂੰ ਪ੍ਰਧਾਨਗੀ ਪਿਆਰੀ, ਕਿਸੇ ਨੂੰ ਚੌਧਰ ਪਿਆਰੀ, ਕਿਸੇ ਨੂੰ ਕੁਛ ਪਿਆਰਾ, ਕਿਸੇ ਨੂੰ ਕੁਛ। ਆਪਾਂ ਨੂੰ ਇਹ ਸਾਰੀਆਂ ਗੱਲਾਂ ਛੱਡਣੀਆਂ ਪੈਣਗੀਆਂ। ਸਾਨੂੰ ਆਪਣੇ ਦੋਸ਼ ਆ ਜਿਹੜੇ, ਉਹ ਦੂਰ ਕਰਕੇ ਕਬੱਡੀ ਨੂੰ ਸਮਰਪਿਤ ਫੈਸਲੇ ਲੈਣੇ ਪੈਣਗੇ, ਜਿਨ੍ਹਾਂ ਨਾਲ ਕਬੱਡੀ ਦੀ ਭਲਾਈ ਹੋਵੇ। ਭਲਾਈ ਇੱਕ ਸੀਜ਼ਨ ਦੇ ਵਿੱਚ ਹੀ ਹੋ ਜਾਊਗੀ ਜੇ ਤੁਸੀਂ ਇਹ ਚੀਜ਼ਾਂ ਅਪਣਾ ਲਓਗੇ। ਤੁਹਾਨੂੰ ਇੱਕ ਆਰਗੇਨਾਈਜੇਸ਼ਨ ਕਮੇਟੀ ਤੁਸੀਂ ਬਣਾ ਲਈ ਹੈ, ਤੁਸੀਂ ਸਾਰੀਆਂ ਫੈਡਰੇਸ਼ਨਾਂ ਇੱਕ ਥਾਂ ਤੇ ਇਕੱਠੀਆਂ ਕਰ ਲਈਆਂ। ਤੁਸੀਂ ਹੁਣ ਇੱਕ ਕਬੱਡੀ ਦਾ ਨਾ ਤੈਅ ਸੀਜ਼ਨ ਰੱਖੋ ਵੀ ਅਸੀਂ ਕਬੱਡੀ ਦੀ ਇੱਕ ਲੀਗ ਕਰਵਾ ਰਹੇ ਹਾਂ, ਜਿਹਦੇ ਵਿੱਚ ਅਮਰੀਕਾ ਦੀ ਟੀਮ ਹੋਊ, ਇੰਗਲੈਂਡ ਦੀ ਟੀਮ ਹੋਊ, ਕੈਨੇਡਾ ਦੀ ਟੀਮ ਹੋਊ, ਆਸਟ੍ਰੇਲੀਆ ਦੀ ਟੀਮ ਹੋਊ, ਯੂਰਪ ਦੀ ਟੀਮ ਹੋਊ, ਇੰਡੀਆ ਦੀ ਟੀਮ ਹੋਊ, ਪਾਕਿਸਤਾਨ ਦੀ ਟੀਮ ਹੋਊ। ਅੱਠ ਟੀਮਾਂ ਬਣ ਜਾਣਗੀਆਂ ਤੁਹਾਡੀਆਂ, ਨਿਊਜ਼ੀਲੈਂਡ, ਆਸਟ੍ਰੇਲੀਆ ਨੂੰ ਪਾ ਕੇ। ਅੱਠ ਟੀਮਾਂ ਦੇ ਵਿੱਚ ਤੁਸੀਂ ਸਾਰੀ ਦੁਨੀਆ ਦੇ ਪਲੇਅਰ ਸੈੱਟ ਕਰ ਲੈਣੇ ਆ, ਏ ਕਲਾਸ ਪਲੇਅਰ ਜਿਹੜੇ ਤੁਸੀਂ ਖਿਡਾਉਣੇ ਆ, ਵੱਡੇ ਲੈਵਲ ਦੀ ਗੇਮ ਹੋਵੇ।
ਉਹਨਾਂ ਪਲੇਅਰਾਂ ਦੀ ਤੁਸੀਂ ਬੋਲੀ ਲਾਓ, ਤੁਹਾਨੂੰ ਜਿੰਨਾ ਅੱਜ ਤੁਸੀਂ ਇੱਕ ਸੀਜ਼ਨ ਦਾ ਪਲੇਅਰ ਤੇ ਪੈਸਾ ਖਰਚਦੇ ਆ, ਤੁਹਾਨੂੰ ਉਦੋਂ ਅੱਧੇ ਪੈਸੇ ਖਰਚ ਕੇ ਪਲੇਅਰ ਮਿਲੂਗਾ ਔਰ ਪਲੇਅਰ ਜਿੰਨੇ ਕਮਾ ਰਿਹਾ, ਪਲੇਅਰ ਨੂੰ ਉਦੋਂ ਵੱਧ ਬਣਨਗੇ। ਇਹ ਨਹੀਂ ਵੀ ਪਲੇਅਰਾਂ ਦਾ ਨੁਕਸਾਨ ਹੋਊਗਾ, ਪਲੇਅਰ ਜਿੰਨੇ ਅੱਜ ਕਮਾ ਰਹੇ ਉਦੋਂ ਮਹਿੰਗੇ ਵਿਕਣਗੇ ਔਰ ਇੱਕ ਦੋ ਪਲੇਅਰ ਨਹੀਂ, ਸਾਰੇ ਪਲੇਅਰ ਪੈਸੇ ਬਣਾਉਣਗੇ, ਜਿਵੇਂ ਕਿ ਕ੍ਰਿਕਟ ਵਗੈਰਾ ਦੇ ਵਿੱਚ ਹੁੰਦਾ। ਮੈਚ ਸਟਾਰਟ ਕਰੋ ਅਮਰੀਕਾ ਤੋਂ, ਚਾਰ ਮੈਚ ਰੱਖੋ ਅਮਰੀਕਾ 'ਚ, ਇੱਕ ਵੀਕ ਦਾ ਇੱਕ ਮੈਚ, ਇੱਕ ਮਹੀਨਾ ਅਮਰੀਕਾ 'ਚ ਗੇਮ ਹੋ ਗਈਆਂ, ਅਗਲੇ ਮਹੀਨੇ ਕੈਨੇਡਾ 'ਚ ਗੇਮਾਂ ਹੋ ਗਈਆਂ, ਉਦੋਂ ਅਗਲੇ ਮਹੀਨੇ ਇੰਗਲੈਂਡ 'ਚ, ਚਾਰ ਮੈਚ ਕੈਨੇਡਾ, ਚਾਰ ਮੈਚ ਅਮਰੀਕਾ, ਚਾਰ ਮੈਚ ਇੰਗਲੈਂਡ, ਚਾਰ ਮੈਚ ਯੂਰਪ, ਚਾਰ ਮੈਚ ਆਸਟ੍ਰੇਲੀਆ, ਨਿਊਜ਼ੀਲੈਂਡ, ਚਾਰ ਮੈਚ ਇੰਡੀਆ ਦੇ ਵਿੱਚ। ਆਪਣੇ YouTube channel ਬਣਾਓ, ਸਿਰਫ ਉਹਨਾਂ ਚੈਨਲਾਂ ਦੇ ਉੱਤੇ ਕਬੱਡੀ ਜਿਹੜੀ ਟੈਲੀਕਾਸਟ ਹੋਣੀ ਚਾਹੀਦੀ ਹੈ ਔਰ ਉਹਦੇ ਸਬਸਕ੍ਰਾਈਬਰ ਦਿਨਾਂ ਦੇ ਵਿੱਚ ਹੀ ਵਧ ਜਾਣੇ ਆ, ਜਦੋਂ ਸਿਰਫ ਉੱਥੇ ਹੀ ਕਬੱਡੀ ਦਿਸੂਗੀ। ਔਰ ਉਹਦੀ ਕਮਾਈ ਵਿਦਇਨ 2-3 ਇਅਰਸ ਉਹਦੀ ਕਮਾਈ ਮਿਲੀਅਨਾਂ ਦੇ ਵਿੱਚ ਹੋ ਜਾਣੀ ਹੈ। ਫੇਰ ਤੁਹਾਨੂੰ ਸਪਾਂਸਰਾਂ ਮਿਲਣਗੀਆਂ, ਤੁਹਾਨੂੰ ਐਡਸ ਮਿਲਣਗੇ, ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰੂ। ਲੈ ਹੁਣ ਤੱਕ ਆਪਾਂ ਕਬੱਡੀ ਨੂੰ ਇਸ ਕੇਪੇਬਲ ਹੀ ਨਹੀਂ ਬਣਾ ਸਕੇ ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰ ਸਕੇ। ਕਬੱਡੀ ਪੈਸਾ ਜਨਰੇਟ ਕਰਦੀ ਹੈ ਸਿਰਫ ਦੋ ਨੰਬਰ ਦੇ ਕੰਮਾਂ ਰਾਹੀਂ, ਕਬੂਤਰਬਾਜ਼ੀ ਜਾਂ ਕੁਝ ਹੋਰ, ਉਹ ਵੀ ਗਲਤ ਲੋਕਾਂ ਦੀ ਜੇਬ 'ਚ ਪੈ ਰਿਹਾ। ਕਬੱਡੀ ਪੈਸਾ ਜਨਰੇਟ ਕਰ ਸਕਦੀ ਹੈ ਆਪਣਾ ਬਹੁਤ ਵਧੀਆ ਲੈਵਲ ਤੱਕ। ਜਿਹੜੀ ਫੀਫਾ ਸੰਸਥਾ ਸੀ ਨਾ ਜੀ, ਫੀਫਾ ਫੁੱਟਬਾਲ ਦੀ ਸੰਸਥਾ, ਉਹ ਕੁਛ ਕੁ 100 ਡਾਲਰ ਨਾਲ ਖੋਲ੍ਹੀ ਗਈ ਸੀ, ਪਤਾ ਨਹੀਂ 67 ਡਾਲਰ ਕਿ ਕਿੰਨੇ ਦੀ ਸੀਗੀ ਸੰਸਥਾ ਜਿੱਦੇ ਸਟਾਰਟ ਹੋਈ ਹੈ। ਅੱਜ ਉਹ ਸੰਸਥਾ ਇੰਨੀ ਅਮੀਰ ਆ ਕਿ ਉਹ ਕਈ ਦੇਸ਼ਾਂ ਦੀਆਂ ਸਰਕਾਰਾਂ ਤੱਕ ਵੀ ਉਹਨਾਂ ਦਾ ਇਨਫਲੂਐਂਸ ਹੈਗਾ। ਉਹ ਸੰਸਥਾ ਅੱਜ ਇੰਨੀ ਪਾਵਰਫੁਲ ਹੈ। ਕਬੱਡੀ ਦੀ ਸੰਸਥਾ ਵੀ ਉਹਨਾਂ ਲੈਵਲਾਂ ਤੱਕ ਜਾ ਸਕਦੀ ਹੈ ਜੇ ਆਪਾਂ ਸਹੀ ਕਦਮ ਚੱਕਾਂਗੇ। ਉਹ ਸਹੀ ਕਦਮ ਕੀ ਹੈ ਜੀ? ਬਸ ਇਹੀ ਹੈ ਵੀ ਇੱਕ ਆਰਗੇਨਾਈਜੇਸ਼ਨ ਹੋਵੇ, ਸੈੱਟ ਰੂਲ ਹੋਣ ਕਬੱਡੀ ਦੇ, ਸਾਰੀ ਦੁਨੀਆ ਦੀ ਕਬੱਡੀ ਇੱਕ ਧਾਗੇ ਵਿੱਚ ਪਰੋਈ ਹੋਵੇ। ਅਮਰੀਕਾ ਤੋਂ ਸੀਜ਼ਨ ਸਟਾਰਟ ਹੋਵੇ, ਕੈਨੇਡਾ ਹੋਵੇ, ਇੰਗਲੈਂਡ ਹੋਵੇ, ਫਾਈਨਲ ਜਾ ਕੇ ਪੁਆਇੰਟ ਟੈਲੀ ਦੇ ਹਿਸਾਬ ਨਾਲ ਜਿਹੜੀਆਂ ਜਿਹੜੀਆਂ ਟੀਮਾਂ ਉੱਪਰ ਹੈ ਉਹਨਾਂ ਦਾ ਫਾਈਨਲ ਚਾਹੇ ਇੰਡੀਆ 'ਚ ਰੱਖ ਲਓ, ਚਾਹੇ ਬਦਲ ਬਦਲ ਕੇ ਕਰਾਈ ਚਲੋ ਹਰੇਕ ਸਾਲ। ਆਹੀ ਇੱਕ ਬਲੂਪ੍ਰਿੰਟ ਹੈ ਜੀ। ਜੇ ਤੁਸੀਂ ਇਹਨੂੰ ਫੋਲੋ ਕਰ ਲਓਗੇ, ਕਬੱਡੀ ਦਿਨਾਂ ਦੇ ਵਿੱਚ ਹੀ ਅਰਸ਼ਾਂ ਤੋਂ ਫਰਸ਼ਾਂ ਤੱਕ ਪਹੁੰਚ ਜਾਊਗੀ। ਕਬੱਡੀ ਆਪਣਾ ਪੈਸਾ ਆਪ ਜਨਰੇਟ ਕਰੂਗੀ ਔਰ ਮਨਾਂ ਮੂੰਹੀਂ ਕਰੂਗੀ। ਤੁਹਾਡੀਆਂ ਜੇਬਾਂ 'ਚੋਂ ਪੈਸੇ ਨਿਕਲਣੇ ਬੰਦ ਹੋ ਜਾਣਗੇ, ਉਲਟਾ ਤੁਸੀਂ ਜੇਬਾਂ 'ਚ ਪੈਸੇ ਪਾਓਗੇ। ਕਬੱਡੀ ਨੂੰ ਉਹਦੀ ਸਹੀ ਪੋਟੈਂਸ਼ੀਅਲ ਤੱਕ ਵਰਤੋ ਤਾਂ ਸਹੀ। ਆਪਣੀਆਂ ਨਿੱਜੀ ਜਿਹੜੇ ਤੁਹਾਡੇ ਜਿੱਦ ਬਹਿਸਾਂ, ਜਿਹੜੀਆਂ ਤੁਹਾਡੇ ਜਿੱਦਬਾਜ਼ੀਆਂ ਕਰਕੇ ਨਵੀਆਂ ਹਰੇਕ ਕੰਟਰੀ 'ਚ ਤਿੰਨ ਫੈਡਰੇਸ਼ਨਾਂ ਅਮਰੀਕਾ 'ਚ, ਤਿੰਨ ਕੈਨੇਡਾ 'ਚ, ਤਿੰਨ ਆਸਟ੍ਰੇਲੀਆ 'ਚ, ਹਰ ਇੱਕ ਬੰਦਾ ਉੱਠ ਕੇ ਆਪਣਾ ਧੜਾ ਸਟਾਰਟ ਕਰ ਲੈਂਦਾ। ਕਿਉਂ ਨਹੀਂ ਯਾਰ ਆਪਾਂ ਇੱਕ ਲੀਡਰ ਮੰਨ ਕੇ ਉਹਦੇ ਪਿੱਛੇ ਲੱਗ ਕੇ ਤੁਰ ਸਕੇ? ਕਿਉਂ ਆਪਾਂ ਪੰਜਾਬੀ ਨਸਲ ਹਰੇਕ ਥਾਂ ਆਪਣਾ ਘਾਣ ਕਰਾਉਣੇ? ਆਪਣੇ ਹੰਕਾਰ, ਆਪਣੀ ਈਗੋ ਨੂੰ ਪਾਸੇ ਰੱਖ ਕੇ ਕਿਉਂ ਨਹੀਂ ਆਪਾਂ ਕਬੱਡੀ ਦੀ ਬਿਹਤਰੀ ਲਈ ਕੁਝ ਕਰ ਸਕਦੇ?
ਪਲੇਅਰ ਤੁਹਾਡੇ ਮਗਰ ਤੁਰਨਗੇ, ਬਕਾਇਦਾ ਡਰੱਗ ਟੈਸਟ ਹੋਣ, ਔਰ ਜਦੋਂ ਇਹੋ ਜਿਹੀ ਲੈਵਲ ਦੀ ਕਬੱਡੀ ਹੋਊਗੀ, ਉਹਦੇ ਵਿੱਚ ਡਰੱਗ ਟੈਸਟ ਕਰਾਉਣੇ ਯੋਜਨਾਬੱਧ ਤਰੀਕੇ ਨਾਲ ਬਹੁਤ ਆਸਾਨ ਹੋ ਜਾਣਗੇ ਔਰ ਪਲੇਅਰ ਤੁਹਾਡੇ ਪਿੱਛੇ ਨੀਵੀਂ ਪਾ ਕੇ ਤੁਰਨਗੇ। ਪਲੇਅਰ ਕੋਈ ਨਹੀਂ ਚਾਹੁੰਦਾ ਕਿ ਅਸੀਂ ਡਰੱਗ ਯੂਜ਼ ਕਰੀਏ, ਸਭ ਨੂੰ ਪਤਾ, ਜਿਹੜੇ ਜ਼ਿਆਦਾਤਰ ਪਲੇਅਰ ਸਿਆਣੇ ਉਹਨਾਂ ਨੂੰ ਪਤਾ ਕਿ ਕਬੱਡੀ ਦੇ ਵਿੱਚ ਜਿਹੜਾ ਅਸੀਂ ਡੋਪਿੰਗ ਯੂਜ਼ ਕਰਦੇ ਜਾਂ ਕੁਝ ਕਰਦੇ ਹਾਂ, ਉਹਦਾ ਨੁਕਸਾਨ ਕਿੰਨਾ। ਪਰ ਮਜਬੂਰੀ ਕੀ ਹੈ ਜੀ? ਕਿਉਂਕਿ ਬੰਦ ਨਹੀਂ ਹੋ ਰਹੀ। ਬੰਦ ਪਲੇਅਰ ਕਰਨਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਜਿਹੜੇ ਪਲੇਅਰ 6 ਮਹੀਨੇ ਮਿਹਨਤ ਲਾ ਕੇ ਤਿਆਰ ਹੁੰਦੇ, ਉਹ ਮਹੀਨੇ ਦੇ ਵਿੱਚ ਤਿਆਰ ਹੋ ਕੇ ਆਪਦੇ ਮੈਚ ਖੇਡੇ ਹੁੰਦੇ ਤੇ ਪੈਸੇ ਕਮਾ ਲੈਂਦੇ ਆ। ਪਰ ਉਹਨਾਂ ਨੂੰ ਨੁਕਸਾਨਾਂ ਦਾ ਵੀ ਪਤਾ। ਮੈਨੂੰ ਨਹੀਂ ਲੱਗਦਾ ਕਬੱਡੀ ਦੇ ਵਿੱਚ ਜ਼ਿਆਦਾਤਰ ਪਲੇਅਰ ਇਹੋ ਜਿਹੇ ਹੋਣਗੇ ਵੀ ਉਹ ਜਿਹੜੇ ਗਲਤ ਚੀਜ਼ਾਂ ਯੂਜ਼ ਕਰਕੇ ਬਾਅਦ 'ਚ ਪਛਤਾਉਂਦੇ ਆ, ਪਰ ਉਹਨਾਂ ਨੂੰ ਮਜਬੂਰੀ ਵਸ ਕਰਨਾ ਪੈਂਦਾ ਕਿ ਹਰ ਕੋਈ ਬੰਦਾ ਗਰੀਬ ਫੈਮਿਲੀ ਤੋਂ ਉੱਠਿਆ ਹੋਇਆ, ਹਰ ਇੱਕ ਬੰਦੇ ਨੇ ਤਰੱਕੀ ਕਰਨੀ, ਚਾਰ ਪੈਸੇ ਕਮਾਉਣੇ ਆ। ਪਰ ਜੇ ਇਹ ਚੀਜ਼ਾਂ ਇੱਕ ਆਰਗੇਨਾਈਜੇਸ਼ਨ ਕਮੇਟੀ ਬਣੀ ਹੋਵੇ, ਉਹਦੇ ਦੁਆਰਾ ਇਹ ਬੰਦ ਕੀਤੀਆਂ ਜਾਣ, ਇਹ ਚੀਜ਼ਾਂ ਲਾਗੂ ਹੋ ਸਕਦੀਆਂ। ਜਿਹੜੀ ਲੀਗ ਹੋਈ ਸੀ, ਉਹਦੇ ਵਿੱਚ ਡਰੱਗ ਬੰਦ ਸੀ। ਜਿਹੜੇ ਵਰਲਡ ਕੱਪ ਸੁਖਬੀਰ ਸਿੰਘ ਬਾਦਲ ਨੇ ਕਰਵਾਏ ਸੀ, ਉਹਨਾਂ ਦੇ ਵਿੱਚ ਡਰੱਗ ਨਹੀਂ ਯੂਜ਼ ਹੋਈ ਬਿਲਕੁਲ ਵੀ। ਜਦੋਂ ਆਹੀ ਫੈਡਰੇਸ਼ਨਾਂ 2006-7 ਚ ਇਕੱਠੀਆਂ ਹੋਈਆਂ ਸੀ, ਇਹਨਾਂ ਨੇ ਫੈਸਲਾ ਲਿਆ ਸੀ ਕਿ ਡਰੱਗ ਟੈਸਟ ਲਾਜ਼ਮੀ ਹੋਣੇ ਆ ਤੇ ਡਰੱਗ ਬੰਦ ਹੋ ਗਈ ਸੀ। 2010 ਤੱਕ ਕਬੱਡੀ ਦੇ ਵਿੱਚ ਡਰੱਗ ਬੰਦ ਰਹੀ ਹੈ। ਇੱਕ ਸਿਰ ਦੁਖਦੇ ਦੀ ਗੋਲੀ ਤੱਕ ਨਹੀਂ ਸੀ ਪਲੇਅਰ ਖਾਂਦੇ ਡਰਦੇ। ਬਹੁਤ ਵਧੀਆ ਟਾਈਮ ਸੀ। ਮੈਂ ਵੀ ਉਹਨਾਂ ਪਲੇਅਰਾਂ ਚੋਂ ਹਾਂ ਜਿਹਨੂੰ ਕੈਨੇਡਾ ਅਮਰੀਕਾ ਜਾਣ ਦਾ ਮੌਕਾ ਮਿਲਿਆ, ਕਿਉਂਕਿ ਅਸੀਂ ਨੈਚੁਰਲ ਪਲੇਅਰ ਸੀਗੇ, ਸਾਨੂੰ ਨਹੀਂ ਸੀ ਗਲਤ ਫਲਤ ਯੂਜ਼ ਕਰਦੇ। ਬਾਅਦ ਚ ਕਬੱਡੀ ਦੇ ਵਿੱਚ 2010 ਤੋਂ ਬਾਅਦ ਫੇਰ ਡਰੱਗ ਖੁੱਲ੍ਹ ਗਈ। ਕਾਰਨ ਉਹਦਾ ਇਹ ਸੀ ਕਿ ਪ੍ਰਮੋਟਰਾਂ ਦੀ ਆਪਸ ਵਿੱਚ ਜਿੱਦਬਾਜ਼ੀ ਸੀ, ਉਹ ਪਾਟ ਗਏ ਤੇ ਪਲੇਅਰਾਂ ਨੇ ਉਹ ਚੀਜ਼ ਦਾ ਫਾਇਦਾ ਚੁੱਕਿਆ ਤੇ ਡਰੱਗ ਖੁੱਲ੍ਹ ਗਈ। ਫਿਰ ਸਾਨੂੰ ਵੀ ਗੰਦ ਖਾਣਾ ਪਿਆ, ਕਿਉਂਕਿ ਜਦੋਂ ਸਾਹਮਣੇ ਕੋਈ ਬੰਦਾ ਖੜ੍ਹਾ ਤੇ ਨੈਚੁਰਲ ਦਾ ਤੇ ਉਹਦਾ ਮੁਕਾਬਲਾ ਨਹੀਂ ਹੁੰਦਾ। ਹੁਣ ਪਿੰਕਾ ਜਰਗ ਵਾਲਾ ਕਿਉਂ ਨਹੀਂ ਖੇਡਦਾ? ਕਿਉਂਕਿ ਉਹ ਨੈਚੁਰਲ ਖੇਡਿਆ ਨਹੀਂ, ਉਹਨੂੰ ਪਤਾ ਸੀ ਕਿਉਂਕਿ ਡੋਪਿੰਗ ਵਾਲੇ ਬੰਦੇ ਦੇ ਬਰਾਬਰ ਪਰਫਾਰਮ ਕਰਨਾ ਬਹੁਤ ਔਖਾ ਜੀ। ਔਰ ਪਲੇਅਰ ਕਰਨਾ ਚਾਹੁੰਦੇ ਨਹੀਂ, ਪਲੇਅਰ ਤੁਹਾਡੇ ਪਿੱਛੇ ਲੱਗਣਗੇ ਜੇ ਤੁਸੀਂ ਆਪਣਾ ਸੁਧਾਰ ਪਹਿਲਾਂ ਆਪ ਕਰੋਗੇ। ਸਾਰਾ ਕੁਝ ਉਹਨਾਂ ਬੰਦਿਆਂ ਤੋਂ ਹੀ ਸਟਾਰਟ ਹੋਣਾ ਜਿਨ੍ਹਾਂ ਬੰਦਿਆਂ ਨੇ ਕੌਡੀ ਕੱਖਾਂ ਤੋਂ ਚੱਕ ਕੇ ਲੱਖਾਂ ਦੀ ਕੀਤੀ ਹੈ। ਕੌਣ ਆ ਉਹ ਬੰਦੇ? ਇੰਗਲੈਂਡ, ਕੈਨੇਡਾ, ਅਮਰੀਕਾ ਦੇ ਪ੍ਰਮੋਟਰ। ਉਹਨਾਂ ਬੰਦਿਆਂ ਨੇ ਕਬੱਡੀ ਰੂੜੀਆਂ ਤੋਂ, ਪੱਥਰਾਂ ਤੋਂ, ਮਿੱਟੀ ਘੱਟੇ ਵਾਲੀਆਂ ਗਰਾਊਂਡਾਂ ਚੋਂ ਚੱਕ ਕੇ ਸਕਾਈ ਡੋਮ ਵਰਗੇ ਗਰਾਊਂਡਾਂ ਤੱਕ ਪਹੁੰਚਾਈ ਹੈ। ਉਹਨਾਂ ਬੰਦਿਆਂ ਨੇ ਹੀ ਹੁਣ ਕਬੱਡੀ ਦਾ ਸੁਧਾਰ ਕਰਨਾ। ਤੁਹਾਡੇ 'ਚ ਪਹੁੰਚ ਹੈਗੀ ਆ, ਤੁਸੀਂ ਬਹੁਤ ਤਕੜੇ ਆ। ਮੈਂ ਪਰਸਨਲੀ ਸਾਰਿਆਂ ਨੂੰ ਜਾਣਦਾ, ਹਰ ਇੱਕ ਬੰਦਾ ਗੌਰਮੈਂਟਾਂ ਤੱਕ ਪਹੁੰਚ ਰੱਖਦਾ, ਐਡੇ ਐਡੇ ਤਕੜੇ ਬੰਦੇ ਆ ਕਬੱਡੀ ਦੇ ਪ੍ਰਮੋਟਰ। ਪਰ ਇੱਕ ਤੁਸੀਂ ਮਾਰ ਕਿੱਥੇ ਖਾਂਦੇ ਆ? ਤੁਹਾਡੇ 'ਚ ਏਕਾ ਨਹੀਂ, ਕਿਉਂਕਿ ਤੁਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ। ਆਪਣੇ ਪੰਜਾਬੀਆਂ ਦੇ ਵਿੱਚ ਈਗੋ ਹੈ ਜਿਹੜੀ, ਉਹ ਬਹੁਤ ਜ਼ਿਆਦਾ, ਈਰਖਾ ਤੇ ਈਗੋ ਆਪਣਾ ਘਾਣ ਕਰਾ ਰਹੀ ਹਰ ਇੱਕ ਥਾਂ। ਮੇਰੀ ਬੇਨਤੀ ਹੈ, ਸਾਰੇ ਮੇਰੇ ਵੱਡੇ ਆ ਤੁਸੀਂ, ਕਿ ਕਿਉਂ ਆਪਾਂ ਹੁਣ ਜੇ ਇਕੱਠੇ ਹੋਏ ਆ ਤੇ ਆਪਾਂ ਕਿਉਂ ਨਾ ਕਬੱਡੀ ਦੀ ਭਲਾਈ ਦੀ ਖਾਤਰ ਕੋਈ ਕਦਮ ਚੁੱਕੀਏ। ਕਦਮ ਇਹੀ ਹੈ ਜੀ, ਇੱਕ ਆਰਗੇਨਾਈਜੇਸ਼ਨ ਕਮੇਟੀ ਬਣਾਓ ਜਿਹੜੀ ਸਾਰੀ ਕਬੱਡੀ ਨੂੰ ਇੱਕ ਧਾਗੇ 'ਚ ਪਰੋ ਲਵੇ ਤੇ ਡਰੱਗ ਟੈਸਟ ਹੋਣ ਬਕਾਇਦਾ, ਬਕਾਇਦਾ ਇੱਕ ਵਧੀਆ ਦਰਜੇ ਦੀ ਕਬੱਡੀ ਹੋਵੇ, ਜਿਹਦੇ ਵਿੱਚ ਕਿ ਤੁਹਾਡੀ ਲੀਗ ਸਿਸਟਮ ਚੱਲੇ, ਜਿਹੜਾ ਸਾਰੀ ਦੁਨੀਆ ਦੇ ਵਿੱਚ ਜਿਹੜੀਆਂ ਕੰਟਰੀਆਂ 'ਚ ਕਬੱਡੀ ਹੁੰਦੀ, ਉੱਥੇ ਘੁੰਮੇ। ਦੇਖਿਓ ਕਿੰਨੀ ਜ਼ਿਆਦਾ ਪਾਪੂਲੇਸ਼ਨ ਤੁਹਾਡੇ ਨਾਲ ਜੁੜਦੀ ਹੈ, ਕਿੰਨੇ ਤੁਹਾਡੇ ਇੰਟਰਨੈਟ ਤੇ ਵਿਊ ਵੱਧਦੇ। ਕਬੱਡੀ ਦਾ ਤਾਂ ਯਾਰ ਇੰਨਾ ਕੁ ਪੈਸਾ ਕਮਾਊਗੀ ਕਬੱਡੀ, ਆਪਣਾ ਪੈਸਾ ਆਪ ਜਨਰੇਟ ਕਰੂਗੀ, ਤੁਹਾਨੂੰ ਜੇਬਾਂ 'ਚੋਂ ਕੋਈ ਖਰਚਣਾ ਹੀ ਨਹੀਂ ਪੈਣਾ।
ਕਿਉਂ ਤੁਸੀਂ ਆਪਣੇ ਧੀਆਂ ਪੁੱਤਾਂ ਦੇ ਜੇਬਾਂ ਚੋਂ, ਮੂੰਹਾਂ ਚੋਂ ਕੱਢ ਕੱਢ ਕੇ ਕਬੱਡੀ 'ਚ ਪੈਸਾ ਡੰਪ ਕਰ ਰਹੇ ਆ? ਤੁਸੀਂ ਐਗਜ਼ੌਸਟ ਹੋ ਜਾਂਦੇ ਆ, ਫਰਸਟ੍ਰੇਟ ਹੋ ਜਾਂਦੇ ਆ, ਤੁਹਾਡੀ ਫਿਰ ਇੱਕ ਦੂਜੇ ਨਾਲ ਜਿੱਦਬਾਜ਼ੀਆਂ ਹੁੰਦੀਆਂ। ਕਿਉਂ ਨਹੀਂ ਆਪਾਂ ਸਾਰਥਕ ਕਦਮ ਚੁੱਕ ਕੇ ਕਬੱਡੀ ਨੂੰ ਕਿਸੇ ਚੰਗੇ ਪਾਸੇ ਲਿਜਾ ਸਕਦੇ? ਇਹ ਚੀਜ਼ਾਂ ਕੋਈ ਬਾਹਲੀਆਂ ਔਖੀਆਂ ਵੀ ਨਹੀਂ ਹੈ ਕਰਨੀਆਂ। ਜਿੰਨੇ ਅੱਜ ਪ੍ਰਮੋਟਰ ਪਾਵਰਫੁੱਲ ਹੈਗੇ ਬੰਦੇ, ਮੈਨੂੰ ਪਤਾ ਬੰਦੇ, ਮੈਂ ਸਾਰਿਆਂ ਨਾਲ ਪਰਸਨਲੀ ਜਾਣਦਾ, ਕਬੱਡੀ ਦੇ ਬੰਦਿਆਂ ਦੀ ਬਹੁਤ ਪਹੁੰਚ ਹੈ ਪ੍ਰਮੋਟਰਾਂ ਦੀ, ਔਰ ਇਹ ਕਰ ਸਕਦੇ ਆ। ਕਾਰਨ ਕੀ ਨਹੀਂ ਹੁੰਦਾ? ਈਗੋ ਤੇ ਈਰਖਾ। ਜੇ ਇੱਕ ਬੰਦਾ ਚੰਗਾ ਕੰਮ ਕਰਨ ਤੁਰਦਾ, ਉਹ 10 ਉਹਦੀਆਂ ਲੱਤਾਂ ਖਿੱਚਦੇ। ਇਸੇ ਚੀਜ਼ ਕਰਕੇ ਕਬੱਡੀ ਦਾ ਘਾਣ ਹੋ ਰਿਹਾ। ਮੈਂ ਡਿਟੇਲ ਦੇ ਵਿੱਚ ਬਹੁਤ ਲੰਮੀ ਵੀਡੀਓ ਹੋ ਜਾਣੀ ਆ, ਬੜਾ ਕੁਛ ਆ ਮੈਂ ਜਿਹੜਾ ਕਹਿ ਸਕਦਾ। ਮੇਰੇ ਦਿਮਾਗ ਦੇ ਵਿੱਚ ਬੜੇ ਇਹੋ ਜਿਹੇ ਆਈਡੀਆ ਕਬੱਡੀ ਨੂੰ ਲੈ ਕੇ ਜਿਹੜੇ ਕਬੱਡੀ ਦੀ ਬਿਹਤਰੀ ਲਈ ਬਣ ਸਕਦੇ ਆ, ਪਰ ਹੁਣ ਸਮਾਂ ਥੋੜ੍ਹਾ, ਜਿੰਨੀ ਕੁ ਆਪਣੀ ਤੁੱਛ ਬੁੱਧੀ ਅਨੁਸਾਰ ਮੈਂ ਗੱਲ ਸ਼ੇਅਰ ਕਰ ਸਕਦਾ ਉਹ ਕਰਤੀ। ਤੇ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੂੰਗਾ ਵੀ ਬਾਈ ਲਾਲਾ ਲਾਲਾ ਨਾ ਕਰੋ, ਐਵੇਂ ਨਾ ਤੂਤਕੜਾ ਪਾਈ ਰੱਖੋ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰੀ ਜਾਓ। ਪਲੇਅਰਾਂ ਨੂੰ ਵੀ ਆਖੂੰਗਾ ਕਿ ਸਾਰੇ ਪ੍ਰਮੋਟਰਾਂ ਦਾ ਸਾਥ ਦਿਓ, ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਉਹਦੇ ਨਾਲ ਤੁਰੋ। ਜੇ ਤੁਹਾਨੂੰ ਇੱਕ ਸੀਜ਼ਨ ਘੱਟ ਪੈਸੇ ਲੈ ਕੇ ਵੀ ਖੇਡਣਾ ਪੈਂਦਾ, ਕੋਈ ਚੱਕਰ ਨਹੀਂ, ਖੇਡੋ। ਮੇਰੇ ਵੀ ਪਿਛਲੇ ਸੀਜ਼ਨ ਵੀ ਪੈਸੇ ਮਰੇ ਆ, ਮੇਰੇ ਹਰੇਕ ਸਾਲ ਹੀ ਪੈਸੇ ਮਰਦੇ, ਪਰ ਮੈਂ ਕਦੇ ਪ੍ਰਮੋਟਰਾਂ ਨੂੰ ਮਾੜਾ ਨਹੀਂ ਕਹਿੰਦਾ। ਬੜੇ ਟਾਈਮ ਤੋਂ ਕਬੱਡੀ ਕਰਾ ਰਹੇ ਆ, ਬੜਾ ਔਖਾ ਹੁੰਦਾ ਇੰਨਾ ਪੈਸਾ ਖਰਚ ਕੇ ਹਰੇਕ ਸਾਲ ਇਹਨੂੰ ਤੋਰਨਾ, ਕਿਉਂਕਿ ਇਹਨੂੰ ਕਿਸੇ ਚੀਜ਼ ਦੀ ਕਮਾਈ ਨਹੀਂ ਹੈ ਕਬੱਡੀ ਨੂੰ। ਹਰ ਇੱਕ ਬੰਦਾ ਆਪਣੀ ਜੇਬ ਚੋਂ ਪੈਸੇ ਖਰਚਦਾ। ਪ੍ਰਮੋਟਰਾਂ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਮੇਰੀ ਜਿਹੜੀ ਆ ਨਿੱਕੀ ਜਿਹੀ ਸਲਾਹ, ਮੈਥੋਂ ਵੀ ਵੱਧ ਦਿਮਾਗ ਵਾਲੇ ਬੰਦੇ ਬੈਠੇ ਕਬੱਡੀ 'ਚ, ਜਿਨ੍ਹਾਂ ਨੂੰ ਪਤਾ ਕੀ ਕਰਨਾ, ਪਰ ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਕਰਕੇ ਬੰਦਾ ਚੁੱਪ ਕਰਕੇ ਪਿੱਛੇ ਬਹਿ ਜਾਂਦਾ। ਮਿਹਰਬਾਨੀ ਕਰਕੇ ਮੇਰੇ ਵੀਰ, ਕੋਈ ਸਾਰਥਕ ਕਦਮ ਚੁੱਕੋ। ਜੇ ਹੁਣ ਇਕੱਠੇ ਹੋਏ ਆ ਇੱਕ ਮੰਚ ਤੇ, ਤਾਂ ਫਿਰ ਇਹਦੇ ਵਿੱਚੋਂ ਕੋਈ ਪੋਜ਼ੀਟਿਵ ਚੀਜ਼ ਕੱਢੋ ਜਿਹਦੇ ਨਾਲ ਕਿ ਕਬੱਡੀ ਦੀ ਤਰੱਕੀ ਹੋਵੇ, ਨਾ ਕਿ ਕਬੱਡੀ ਦਿਨੋਂ ਦਿਨ ਨਿਘਾਰ 'ਚ ਜਾਵੇ। ਜੇ ਆਪਾਂ ਅੱਜ ਇਕੱਠੇ ਹੋ ਕੇ ਅੱਜ ਫੇਰ ਜਿੱਦਬਾਜ਼ੀਆਂ 'ਚ ਪੈ ਕੇ ਇੱਕ ਦੂਜੇ ਨਾਲ ਲੜ ਕੇ ਨਵੀਆਂ ਫੈਡਰੇਸ਼ਨਾਂ ਹੀ ਖੜ੍ਹੀਆਂ ਕਰ ਰਹੇ ਹਾਂ, ਉਹ ਤਾਂ ਪਿਛਲੇ 10 ਸਾਲਾਂ ਤੋਂ, 20 ਸਾਲਾਂ ਤੋਂ ਹੋ ਹੀ ਰਹੀਆਂ। ਉਹਦਾ ਕੋਈ ਸਿੱਟਾ ਤੁਸੀਂ ਦੇਖ ਹੀ ਲਿਆ ਕੀ ਅੱਜ ਕਬੱਡੀ 'ਚ ਗੈਂਗਸਟਰ ਆ ਗਏ, ਅੱਜ ਕਬੱਡੀ 'ਚ ਪਲੇਅਰ ਤੇ ਘੜੰਮ ਚੌਧਰੀ ਤੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਾਉਣ ਵਾਲੇ ਪਤਾ ਨਹੀਂ ਕਿੰਨੇ ਕੁ ਲੋਕ ਅੱਜ ਆਪਦੇ ਆਪ ਨੂੰ ਕਬੱਡੀ ਦੇ ਧਰਮਾਤਮਾ ਮੰਨੀ ਬੈਠੇ ਆ। ਉਹਦਾ ਕਾਰਨ ਇਹ ਹੈ ਕਿਉਂਕਿ ਜਿਹੜੇ ਬੰਦੇ ਜਿਨ੍ਹਾਂ ਨੇ ਕਬੱਡੀ ਦੀ ਜੜ ਲਾਈ ਸੀ, ਉਹ ਬੰਦੇ ਆਪਸ ਵਿੱਚ ਪਾਟ ਗਏ। ਮੇਰੀ ਇਹ ਸਿੱਧੀ ਅਪੀਲ ਆ ਉਹਨਾਂ ਬੰਦਿਆਂ ਨੂੰ ਜਿਹੜੇ ਪਿਛਲੇ 30-30 ਸਾਲ ਤੋਂ ਕਬੱਡੀ ਨੂੰ ਦੇਣ ਆ ਜਿਨ੍ਹਾਂ ਦੀ, ਮੂਹਰੇ ਆਓ, ਆਰਗੇਨਾਈਜੇਸ਼ਨਾਂ ਬਣਾਓ। ਇੱਕ ਕਬੱਡੀ ਦੇ ਵਿੱਚ ਇੱਕ ਵੈਲ ਐਸਟੈਬਲਿਸ਼ ਜਿਹੜਾ ਸੈਟ ਆਫ ਰੂਲਸ ਸਾਰੀ ਦੁਨੀਆ ਦੀ ਕਬੱਡੀ ਦੇ, ਤੇ ਇੱਕ ਜਿਵੇਂ ਉਹਨੂੰ ਇੱਕ ਸੰਸਥਾ ਬਣਾ ਕੇ ਤੇ ਪ੍ਰੋਪਰ ਉਹਦਾ ਜਿਵੇਂ ਟੈਲੀਕਾਸਟ ਕਰੋ ਟੀਵੀ ਦੇ ਉੱਪਰ ਜਾਂ ਹੋਰ, ਤੁਹਾਨੂੰ ਕਮਾਈ ਆਵੇ। ਤੁਹਾਡੀ ਸੰਸਥਾ ਕੋਲੇ ਪੈਸਾ ਹੋਊ ਤਾਂ ਹੀ ਤੁਹਾਡੇ ਮਗਰ ਲੋਕ ਤੁਰਨਗੇ, ਤਾਂ ਹੀ ਤੁਹਾਡੇ ਮਗਰ ਟੀਮਾਂ ਤੁਰਨਗੀਆਂ। ਸੰਸਥਾ ਦੇ ਅਕਾਊਂਟ ਦੇ ਵਿੱਚ ਜਦੋਂ ਮਿਲੀਅਨ ਦੇ ਹਿਸਾਬ 'ਚ ਡਾਲਰ ਪਿਆ ਹੋਊਗਾ ਤਾਂ ਸਾਰੇ ਆਪੇ ਉਹਦੀ ਗੱਲ ਮੰਨਣਗੇ। ਆਹ ਜਿਹੜੇ ਨਿੱਕੇ ਮੋਟੇ ਉੱਠਦੇ ਆ ਖਰਾਬ ਕਰਨ ਵਾਲੇ, ਇੱਥੇ ਉੱਠ ਕੇ ਨਵੇਂ ਪ੍ਰਮੋਟਰ ਨੇ ਆਪਦੀਆਂ ਟੀਮਾਂ ਖੜ੍ਹੀਆਂ ਕਰ ਲਈਆਂ, ਇਹ ਸਾਲ 2 ਸਾਲ ਦੀਆਂ ਖੇਡਾਂ, ਇਹ ਤੁਹਾਡੇ ਬਰਾਬਰ 30-30 ਸਾਲ ਨਹੀਂ ਚੰਮ ਪਟਾ ਸਕਦੇ ਆਪਦਾ ਕਬੱਡੀ 'ਚ। ਸੋ ਮੇਰੇ ਭਰਾ, ਮਾਰੋ ਇੱਕ ਹੰਭਲਾ ਉੱਠ ਕੇ, ਤੇ ਜੇ ਹੁਣ ਇਕੱਠੇ ਹੋਏ ਆ ਤਾਂ ਫਿਰ ਇੱਕ ਵਧੀਆ ਫੈਸਲਾ ਲਓ, ਇੱਕ ਵਧੀਆ ਲੈਵਲ ਦੀ ਕਬੱਡੀ ਕਰਾਓ, ਤਾਂ ਕਿ ਆਉਣ ਵਾਲੇ 10-15 ਸਾਲ ਤੱਕ ਕਬੱਡੀ ਉਹ ਲੈਵਲ ਤੇ ਪਹੁੰਚ ਜੇ ਜਿਹੜੇ ਲੈਵਲ ਤੇ ਆਪਾਂ ਦੂਜੀਆਂ ਦੁਨੀਆ ਦੀਆਂ ਗੇਮਾਂ ਦੇਖਦੇ ਹਾਂ। ਧੰਨਵਾਦ ਜੀ, ਇੰਨੀ ਕੁ ਮੈਂ ਇਜਾਜ਼ਤ ਚਾਹੂੰਗਾ। ਬੇਨਤੀ ਮੇਰੀ ਜੇ ਕੋਈ ਸੂਝਵਾਨ ਪ੍ਰਮੋਟਰ ਦੇਖਦੇ ਆ ਤਾਂ ਜ਼ਰੂਰ ਕਬੂਲ ਕਰਿਓ। ਧੰਨਵਾਦ।